ਖੋਜੀ ਕੁੱਤੇ ਦੀ ਮਦਦ ਦੇ ਨਾਲ ਵੱਡੀ ਲੁੱਟ ਦੀ ਵਾਰਦਾਤ ਨੂੰ ਪੁਲਿਸ ਦੇ ਵੱਲੋਂ ਘੰਟਿਆਂ ਦੇ ਵਿੱਚ ਸੂਲ ਜਾ ਲਿਆ ਗਿਆ 5 ਕਿਲੋਮੀਟਰ ਤੱਕ ਚੱਲ ਕੇ ਖੋਜੀ ਕੁੱਤੇ ਦੇ ਵੱਲੋਂ ਚੋਰ ਦੀ ਪੈੜ ਨੱਪੀ ਗਈ ਖੋਜੀ ਕੁੱਤੇ ਦੀ ਮਦਦ ਦੇ ਨਾਲ ਵੱਡੀ ਲੁੱਟ ਦੀ ਵਾਰਦਾਤ ਨੂੰ ਪੁਲਿਸ ਦੇ ਵੱਲੋਂ ਘੰਟਿਆਂ ਦੇ ਵਿੱਚ ਸੂਲ ਜਾ ਲਿਆ ਗਿਆ 5 ਕਿਲੋਮੀਟਰ ਤੱਕ ਚੱਲ ਕੇ ਖੋਜੀ ਕੁੱਤੇ ਦੇ ਵੱਲੋਂ ਚੋਰ ਦੀ ਪੈੜ ਨੱਪੀ ਗਈ ਅਤੇ ਘੰਟਿਆਂ ਦੇ ਵਿੱਚ ਹੀ 5 ਲੱਖ ਚੋਰੀ ਹੋਇਆ ਨਕਦੀ ਅਤੇ ਸੋਨੇ ਦੇ ਗਹਿਣੇ ਬਰਾਮਦ ਕਰ ਲਏ ਗਏ। ਦਰਅਸਲ ਇਹ ਜੋ ਮਾਮਲਾ ਫਰੀਦਕੋਟ ਦੇ ਕੋਹਣੀ ਵਾਲਾ ਪਿੰਡ ਤੋਂ ਸਾਹਮਣੇ ਹੈ ਜਿੱਥੇ ਇੱਕ ਕਾਰੋਬਾਰੀ ਦੇ ਘਰ ਚੋਰੀ ਹੋਈ ਸੀ 5 ਲੱਖ ਦੀ ਨਕਦੀ ਤੇ ਸੋਨੇ ਦੇ ਗਹਿਣੇ ਚੋਰੀ ਹੋ ਗਏ ਸੀ। ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਖੋਜੀ ਕੁੱਤਿਆਂ ਦੀ ਮਦਦ ਦੇ ਨਾਲ ਮਾਮਲੇ ਨੂੰ ਜਲਦ ਹੀ ਸੁਲਝਾ ਲਿਆ ਗਿਆ। ਦਰਅਸਲ ਇਹ ਖੋਜੀ ਕੁੱਤਾ ਜੋ ਤੁਸੀਂ ਵੇਖ ਰਹੇ ਹੋ ਇਸ ਖੋਜੀ ਕੁੱਤੇ ਦੇ ਵੱਲੋਂ 5 ਕਿਲੋਮੀਟਰ ਤੱਕ ਚੱਲ ਕੇ ਜੋ ਚੋਰ ਦੀ ਹੈ ਪੈੜ ਨਪੀ ਗਈ ਤੇ 5 ਕਿਲੋਮੀਟਰ ਜਾ ਕੇ ਚੋਰ ਜਿਹੜਾ ਹੈਗਾ ਉਹ ਫੜ ਲਿਆ ਗਿਆ ਤੇ ਨਾਲ ਹੀ ਨਕਦੀ ਅਤੇ ਜੋ ਗਹਿਣੇ ਉਸਨੇ ਚੋਰੀ ਕੀਤੇ ਸੀ ਕਿ ਉਹ ਵੀ ਬਰਾਮਦ ਕਰ ਲਏਗੇ ਤਾਂ ਚੋਰ ਦੀ ਕਰਤੂਤ ਘੰਟਿਆਂ ਦੇ ਵਿੱਚ ਜਿਹੜੀ ਹੈ ਉਹ ਪਤਾ ਲੱਗ ਗਈ ਤੁਸੀਂ ਵੇਖੋ ਕਿਸ ਤਰ੍ਹਾਂ ਖੋਜੀ ਕੁੱਤੇ ਦੇ ਵੱਲੋਂ ਇਹ ਪੂਰਾ ਵਾਰਦਾਤ ਨੂੰ ਸੁਲਝਾਇਆ ਗਿਆ ਤਾਂ ਕਹਿੰਦੇ ਨੇ ਕਿ ਇਨਸਾਨ ਫਿਰ ਵੀ ਦਗਾ ਕਮਾ ਜਾਂਦੇ ਨੇ ਪਰ ਜੋ ਜਾਨਵਰ ਹੁੰਦੇ ਨੇ ਉਹ ਹਮੇਸ਼ਾ ਲੋਕਾਂ ਦੇ ਨਾਲ ਆਪਣੇ ਮਾਲਕਾਂ ਦੇ ਨਾਲ ਵਫਾ ਕਰਦੇ ਨੇ ਤਾਂ ਸਕਿੰਟਾਂ ਦੇ ਵਿੱਚ ਘੰਟਿਆਂ ਦੇ ਵਿੱਚ ਉਹ ਹੀ ਇਸ ਖੋਜੀ ਕੁੱਤੇ ਦੇ ਬੋਲੋ ਵਾਰਦਾਤ ਨੂੰ ਸੁਲਝਾ ਦਿੱਤਾ ਗਿਆ ਜੀ ਨਾ ਤੁਹਾਡਾ ਜੀ ਮੇਰਾ ਨਾਮ ਰਵਦੀਪ ਸਿੰਘ ਆ ਜੀ ਕੀ ਕੀ ਘਟਨਾ ਹੋਈ ਸੀ ਇਹ ਇੱਕ ਲੜਕੇ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਘਰ ਦੇ ਵਿੱਚ ਤੇ ਉਹ ਉਸ ਨੇ ਵਾਰਦਾਤ ਕੀਤੀ ਜੀ ਤੇ ਵਾਰਦਾ ਤੋਂ ਤੁਰੰਤ ਹੀ ਅਸੀਂ ਚੌਂਕੀ ਚ ਤਲਾਸ਼ ਕੀਤੀ ਫਰੀਦਕੋਟ ਪੁਲਿਸ ਦਾ ਮੈਂ ਬਹੁਤ ਧੰਨਵਾਦ ਕਰਦਾ ਜੀ ਤੁਰੰਤ ਹੀ 20 ਤੋਂ 25 ਮਿੰਟਾਂ ਦੇ ਵਿੱਚ ਪੁਲਿਸ ਨੇ ਪਹੁੰਚ ਕੇ ਤੇ ਬੰਦਾ ਰਿਕਵਰੀ ਕੀਤਾ ਸਮਾਨ ਰਿਕਵਰੀ ਕੀਤਾ ਜਿੰਨਾ ਟੋਟਲ ਮੇਰਾ ਸਮਾਨ ਸੀਗਾ ਸਾਰਾ ਮੈਨੂੰ ਦਵਾਈ ਦੇ ਦਿੱਤਾ ਜੀ ਸਮਾਨ ਮੇਰੇ ਕੋਲੇ ਪ੍ਰੈਜ਼ੈਂਟ ਆ ਗਿਆ ਜੀ ਤੇ ਮੈਂ ਪੰਜਾਬ ਪੁਲਿਸ ਦਾ ਫਰੀਦਕੋਟ ਪੁਲਿਸ ਦਾ ਬਹੁਤ ਧੰਨਵਾਦ ਕਰਦਾ ਜੀ ਜਿਨ੍ਹਾਂ ਨੇ ਇਹ ਬੰਦਿਆਂ ਨੂੰ ਨੱਥ ਪਾਈ ਜਾਵੇ ਇਹ ਸਮਾਨ ਸੀ ਔਰ ਕਿੰਨਾ ਸੀ ਕੁਝ ਕਾਇ ਸੀਗਾ ਜੀ ਕੁਝ 골ਡ ਸੀਗਾ ਤੇ ਟੋਟਲ ਸਮਾਨ ਦੀ ਰਿਕਵਰੀ ਹੋ ਗਈ ਹੈ ਜੀ ਤੇ ਤੁਸੀਂ ਕੀ ਕਾਰੋਬਾਰ ਕਰਦੇ ਹੋ ਮੇਰਾ ਇੱਕ ਸ਼ੋਰੂਮ ਹੈ ਜੀ ਤੇ ਖੇਤੀਬਾੜੀ ਦਾ ਕੰਮ ਕਰਦਾ ਜੀ ਮੈਂ ਕਿੰਨੇ ਵਜੇ ਨੂੰ ਇਹ ਘਟਨਾ ਵਾਪਰੀ ਹੈ ਔਰ ਤੁਸੀਂ ਪਰਿਵਾਰ ਕਿੱਥੇ ਸੀ ਔਰ ਕਿਸ ਤਰੀਕੇ ਨਾਲ ਘਟਨਾਈ ਅਸੀਂ ਸ਼ਾਪ ਤੋਂ ਜਦੋਂ ਘਰ ਵਾਪਸ ਜਾ ਰਹੇ ਸੀਗੇ ਜੀ ਘਰ ਦੇ ਜਿੱਦਾਂ ਹੀ ਅਸੀਂ ਜਾ ਕੇ ਲੋਕ ਖੋਲਦੇ ਹਾਂ ਜੀ ਸਾਰੇ ਘਰ ਦੀ ਤੋੜਪੋੜ ਕੀਤੀ ਹੋਈ ਸੀਗੀ ਲੋਕਰ ਵੀ ਗਾਇਬ ਸੀਗਾ ਜਿਹਦੇ ਵਿੱਚ ਕੈਸ਼ ਤੇ 골ਡ ਸੀ ਗਿਆ ਜੀ ਤੇ ਉਹ ਤੁਰੰਤ ਹੀ ਅਸੀਂ ਪੁਲਿਸ ਪਾਰਟੀ ਨੂੰ ਤਲਾਹ ਕੀਤੀ ਜੀ ਸਾਡੇ ਕੋਲੇ 20 ਮਿੰਟਾਂ ਦੇ ਵਿੱਚ 25 ਪੁਲਿਸ ਪਾਰਟੀ ਪਹੁੰਚ ਗਈ ਐਸ ਐਚ ਓ ਸਾਹਿਬ ਪਹੁੰਚ ਗਏ ਡੈਫਟੀ ਸਾਹਿਬ ਪਹੁੰਚ ਗਏ ਐਸ ਪੀ ਸਾਹਿਬ ਪਹੁੰਚ ਗਏ ਨਾਲ ਦੀ ਨਾਲ ਤੁਰੰਤ ਮੌਕੇ ਤੇ ਕਾਰਵਾਈ ਕਰਕੇ ਮੌਕੇ ਤੇ ਬੰਦੇ ਨੂੰ سپਰਦ ਕਰਕੇ ਸਾਡੇ ਸਮਾਨ ਦੀ ਰਿਕਵਰੀ ਕਰਵਾਈ ਜੀ ਮੈਂ ਧੰਨਵਾਦ ਕਰਦਾ ਫਰੀਦਕੋਟ ਪੁਲਿਸ ਦਾ ਤੇ ਤੈਹ ਦਿਲੋਂ ਧੰਨਵਾਦ ਹੈ ਜੀ ਹਜੇ ਵੀ ਕਈ ਵਾਰ ਇਹ ਲੋਕ ਕਹਿ ਰਹੇ ਆ ਕਿ ਪੁਲਿਸ ਮੌਕੇ ਤੇ ਨਹੀਂ ਪਹੁੰਚਦੀਗੀ ਹੱਲ ਨਹੀਂ ਕਰਦੀਗੀ ਇਸ ਨੇ ਆਲੋਚਨ ਕੀ ਦੇ ਮੇਰੇ ਵਾਸਤੇ ਜੀ ਪੁਲਸ ਹਰ ਇੱਕ ਵਾਸਤੇ ਰੱਬ ਬਣ ਕੇ ਆਈ ਹੈ ਜੀ ਇਹ ਆਪਾਂ ਇਹ ਇੱਕ ਸਿਰਫ ਅਫਵਾਹ ਹੁੰਦੀਆਂ ਪੰਜਾਬ ਪੁਲਸ ਆਪਣੇ ਲਈ ਬਣੀ ਆ ਆਪਣੀ ਸਿਹਤਾਂ ਲਈ ਬਣੀ ਆ ਤੇ ਮੈਂ ਉਹਦੀ ਜਿੰਦੀ ਜਾਗਦੀ ਉਧਾਰਨਾ ਤੁਸੀਂ ਮੰਨੋ 20 25 ਮਿੰਟ 30 ਮਿੰਟ ਦੇ ਵਿੱਚ 2 ਘੰਟਿਆਂ ਦੇ ਵਿੱਚ ਬੰਦਾ ਰਿਕਵਰ ਕਰਕੇ ਸਾਰਾ ਸਮਾਨ ਮੈਨੂੰ ਸਪੁਰਤ ਕਰ ਦੇ ਜਾਨਕਿ ਮੰਨ ਲਿਓ ਤੁਹਾਡੀ ਜਿਹੜੀ ਮਿਹਨਤ ਬਿਲਕੁਲ ਬਿਲਕੁਲ ਜੀ ਮੈਂ ਪੰਜਾਬ ਪੁਲਿਸ ਫਰੀਦਕੋਟ ਪੁਲਿਸ ਦਾ ਖਾਸ ਤੌਰ ਤੇ ਧੰਨਵਾਦ ਕਰਦਾ ਸਾਡੇ ਐਸਐਚਓ ਸਾਹਿਬਾ ਜੀ ਅੰਚਾਰ ਸਾਹਿਬ ਡਿਪਟੀ ਸਾਹਿਬ ਐਸਪੀ ਸਾਹਿਬ ਬਹੁਤ ਬਹੁਤ ਸਤਿ ਮੈਡਮ ਆ ਜੀ ਬਹੁਤ ਧੰਨਵਾਦ ਤੇ ਇਹਨਾਂ ਬੰਦਿਆਂ ਨੂੰ ਚੰਗੀ ਤਰ੍ਹਾਂ ਨੱਥ ਪਾਈ ਜਾਵੇ ਜੀ ਤਾਂ ਜੋ ਅੱਗੇ ਤੋਂ ਇਹ ਜਿਹੀਆਂ ਹਰਕਤਾਂ ਵਾਰਦਾ ਤਾਂ ਨਾ ਕਰਨ ਹਰ ਇੱਕ ਦੀ ਹੱਕ ਹalal ਦੀ ਕਮਾਈ ਹੁੰਦੀ ਆ ਜੀ ਤੇ ਧੰਨਵਾਦ ਇਹ ਬੰਦੇ ਤੁਸੀਂ ਜਾਣਦੇ ਸੀ ਨਹੀਂ ਜੀ ਬਹੁਤ ਘੱਟ ਮੈਂ ਤਾਂ ਇਹ ਬੰਦੇ ਨੂੰ ਦੇਖਿਆ ਹੀ ਪਹਿਲੀ ਵਾਰੀ ਆ ਜੀ ਤੇ ਆਪਾਂ ਇਹਦੇ ਨਾਲ ਕੋਈ ਜਾਣਕਾਰੀ ਏ ਨਾਲ ਦੇ ਪਿੰਡ ਦਾ ਜੀ ਪੱਕੀ ਕੋਰ ਦਾ ਬੰਦਾ ਜੀ ਇਹ ਇਹਨੇ ਪਹਿਲਾਂ ਵੀ ਕਾਫੀ ਵਾਰ ਦਰਦਾਤਾ ਕੀਤੀਆਂ ਤੇ ਚਲੋ ਨੱਥ ਨਹੀਂ ਪਈਗੇ ਇਹਨੂੰ ਪਰ ਮੈਂ ਇਸ ਵਾਰੀ ਇਹ ਬੇਨਤੀ ਕਰੂੰਗਾ ਇਹ ਚੋਰ ਨੂੰ ਚੰਗੀ ਤਰ੍ਹਾਂ ਨੱਥ ਪਾਈ ਜਾਵੇ ਤਾਂ ਅੱਗੇ ਤੋਂ ਇਹ ਵਾਰਦਾਤਾ ਨਾ ਹੋ ਸਕੇ ਕਿਉਂਕਿ ਹਰ ਇੱਕ ਆ ਆ ਵੀ ਹੱਕ ਦੀ ਕਮਾਈ ਹੁੰਦੀ ਹੈ ਜੀ ਤੇ ਇਹ ਚੋਰਾਂ ਲਈ ਨਹੀਂ ਗਈ ਇਹ ਤੇ ਚੰਗੀ ਤਰ੍ਹਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ ਧੰਨਵਾਦ ਇਦਾਂ ਜੀ ਕੱਲ ਸਾਨੂੰ ਨਾ ਤੇ ਰਾਤ ਜਿਹਨੂੰ ਕਹਿੰਦੇ ਆ ਮਾ ਰੌਣ 8:30 9:00 ਵਜੇ ਸਾਡੇ ਐਸਐਚਓ ਸਾਹਮਣੂ ਜਾਣਕਾਰੀ ਮਿਲੀ ਸੀ ਕਿ ਜਿਹੜਾ ਗੋਲੇ ਵਾਲ ਚ ਇੱਕ ਪਿੰਡ ਪੈਂਦਾ ਖੋਨੀਆਲਾ ਉੱਥੇ ਇਹਦਾ ਨਾ ਇੱਕ ਬੰਦਾ ਹੈਗਾ ਜਸਪਾਲ ਸਿੰਘ ਜਿਹੜਾ ਕਿ ਜਿਹੜਾ ਉੱਥੇ ਵਸਿੰਦਾ ਸੀ ਰਬਦੀਪ ਉਹ ਵੈਸੇ ਤਾਂ ਦੁਕਾਨ ਕਰਦਾ ਆਪਣੇ ਖੋਨੀਆਲੇ ਉੱਥੇ ਗੋਲੇ ਵਾਲੇ ਉਹਦੀ ਕੱਪੜਿਆਂ ਦੀ ਰੈਡੀਮੇਡ ਗਾਰਮੈਂਟਸ ਦੀ ਦੁਕਾਨ ਦਾ ਸ਼ਾਮ ਨੂੰ ਜਦੋਂ ਘਰੇ ਆਏ ਉਹਨਾਂ ਨੂੰ ਪਤਾ ਲੱਗਾ ਘਰ ਤੇ ਹਾਊਸ ਬ੍ਰੇਕ ਜਿਨੂੰ ਕਹਿੰਦੇ ਆ ਉਹ ਹੋਇਆ ਕਿ ਅਸੀਂ ਸ਼ੀਸ਼ੇ ਤੋੜ ਕੇ ਕੋਈ ਅੰਦਰ ਵੜਿਆ ਸੀ ਤਾਂ ਉਹਨਾਂ ਨੇ ਫਿਰ ਚੋਰੀ ਦੀ ਰਪੋਰਟ ਕਰਵਾਈ ਜੇ ਚ ਕਾਫੀ ਉਹਨੇ ਪਾਰੀ ਮਾਤਰਾ ਚ ਪੈਸੇ 14 ਲੱਖ ਰੁਪਏ ਲਗਾਏ ਨਾਲ ਤੋਂ ਕੁਝ ਤੋਲੇ ਸੋਨਾ ਤਿੰਨ ਚਾਰ ਤੋਲੇ ਸੋਨਾ ਲਖਵਾਇਆ ਸੀ ਸਾਨੂੰ ਜਦੋਂ ਜਾਣਕਾਰੀ ਮਿਲੀ ਸਾਡੇ ਐਸ ਐਚ ਓ ਸਾਹਿਬ ਨੂੰ ਉਹ ਮੌਕੇ ਤੇ ਪਹੁੰਚੇ ਫਿਰ ਡੀ ਐਸ ਪੀ ਸਾਹਿਬ ਪਹੁੰਚੇ ਸੀ ਆਈਜੀ ਦੀ ਟੀਮ ਪਹੁੰਚੀ ਤਾਂ ਐਸੀ ਜਾ ਕੇ ਮੌਕੇ ਤੇ ਹੀ ਤੁਰੰਤ ਤਫਤੀਸ਼ ਜਿੰਨੂ ਕੀ ਕਹਿੰਦੇ ਸ਼ੁਰੂ ਕਰਤੀ ਐ ਸੀ ਉੱਥੇ ਇਹਦੇ ਚ ਖਾਸ ਗੱਲ ਇਹ ਹੈ ਕਿ ਸਾਡੇ ਕੋਲ ਸਪੈਸ਼ਲੀ ਟ੍ਰੇਨਡ ਅਲੱਗ-ਅਲੱਗ ਕਿਸਮ ਦੇ ਡੌਗ ਹੈਗੇ ਜਿਹੱਚ ਸਨੀਫਰ ਡੌਗ ਹੈਗਾ ਜਿਹੜਾ ਪੈੜਾਂ ਫੜਦਾ ਜਿੰਨੂੰ ਆਪਾਂ ਨੇ ਪੰਜਾਬੀ ਉੱਥੇ ਚੋੜਦੀਆਂ ਪੈੜਾਂ ਲੱਗੀਆਂ ਹੋਈਆਂ ਸੀ ਤੇ ਉਹ ਸਨੀਫਰ ਡੌਗ ਨੇ ਪੈੜਾਂ ਤਕਰੀਬ ਉਹਦੀਆਂ ਜਿਹੜੇ ਚੋੜਦੀਆਂ ਫਾੜ ਲਈਆਂ ਤੇ ਤਕਰੀਬਨ 5 ਕਿਲੋਮੀਟਰ ਤੱਕ ਸਾਡਾ ਜਿਹੜਾ ਡੌਗ ਹੈਗਾ ਉਹਨੂੰ ਟ੍ਰੇਸ ਕਰਕੇ ਪੁਲਿਸ ਵਾਲੇ ਤੇ ਉਹ ਡਾਣੇ ਲੜ ਕੇ ਟ੍ਰੇਸ ਕਰਕੇ ਲੈ ਗਿਆ ਉਹਨੂੰ ਰਸਤਾ ਸਾਨੂੰ ਜੋ ਦਿਖਾਇਆ ਉੱਤੇ ਹੀ ਚੱਲਦੇ ਚੱਲਦੇ ਤੇ ਵਿਦਰਨ 2 ਆਵਰਸ ਅਸੀਂ ਯੂ ਜਾਨੀ ਕਿ ਚੋਰੀ ਚੋਰ ਨੂੰ ਟ੍ਰੇਸ ਕਰ ਲਿਆ ਤੇ ਜਾਨੀ ਕਿ ਨਾਲ ਨਾਲ ਛੱਡਿਆ ਜਿਹੜਾ ਕਿ ਮਾਲ ਸੀ ਉਹ ਰਿਕਵਰ ਹੋ ਗਿਆ ਤਿੰਨ ਚਾਰ ਟੋਲੇ ਸੋਨਾ ਸੀ 5 ਲੱਖ ਰੁਪਈਆ ਸੀ ਉਹ ਸਾਰਾ ਹੀ ਰਿਕਵਰ ਕਰ ਲਿਆ ਚੋ ਉਹ ਫਿਰ ਚੋਰ ਵੀ ਫੜ ਲਿਆ ਖਾਸੀਅਤ ਇਹਦੇ ਵਿੱਚ ਇਹ ਹੈ ਕਿ ਜਿਹੜਾ ਸਾਡਾ ਸਪੈਸ਼ਲੀ ਟ੍ਰੇਨਡ ਹੈਗਾ ਚੋ ਉਹ ਅਸੀਂ ਵੀ ਮੌਕੇ ਤੇ ਤੁਰੰਤ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਉਹਨੇ ਸਾਡੀ ਬੁੜੀ ਜਿਹੜੀ ਟ੍ਰੇਸਰ ਡੌਗ ਨੇ ਬੜੀ ਹੈਲਪ ਕੀਤੀ ਹੈ ਕਿੰਨੇ ਮਿੰਟ ਚੋਰੀ ਕੀਤੀ ਕੱਲਾ ਸੀ ਜੀ ਇਹ ਕੱਲਾ ਹੀ ਸੀ ਜੀ ਹਗਾ ਬੰਦਾ ਸੀ ਉਹ ਨੇੜੇ ਨੇੜੇ ਹੀ ਉੱਥੇ ਜਾਨਕੀ ਖੇਤਾਂ ਚ ਉਹਦਾ ਘਰ ਹੈਗਾ ਉਹ ਕੱਲਾ ਹੀ ਬੰਦਾ ਸੀ ਉਹਨਾਂ ਜਿਹੜੀ ਉਹਨਾਂ ਨੇ ਕਿਹਾ ਕਿਉਂਕਿ ਜਦੋਂ ਸ਼ੁਰੂ ਚ ਹੀ ਪ੍ਰੀਲੀਮਿਨਰੀ ਜਾਣਕਾਰੀ ਤੁਰੰਤ ਸਾਨੂੰ ਦਿੱਤੀ ਐ ਇਸ ਤੇ ਫਿਰ ਨਾਲ ਨਾਲ ਹੀ ਐਫ ਆਈ ਆਰ ਦਰਜ ਕਰਤੀ ਨਾ ਜੀ ਉਦੋਂ ਉਹਨਾਂ ਨੇ ਜਿਹੜਾ ਅਕਾਊਂਟ ਫੋਰ ਕੀਤਾ ਨਹੀਂ ਉਦੋਂ ਤੇ ਉਹਨਾਂ ਨੇ 14 ਲੱਖ ਰੁਪਏ ਤੇ ਤੇ 4 ਕਿ ਤੋਲੇ ਸ 4-5 ਤੋਲੇ ਸੋਨਾ ਲਿਖਾਇਆ ਸੀ ਬਟ ਜਿਹੜਾ ਰਿਕਵਰ ਹੋਇਆ 5 ਲੱਖ ਰੁਪਈਆ ਤੇ 4 ਕਿਲੋ ਸੁਨਣਾ ਫਿਰ ਉਹ ਟੈਲੀ ਕੀਤਾ ਉਹਨਾਂ ਨੇ ਜਿਹੜੇ ਆਪਣੇ ਕੰਪਲੇਨੈਂਟ ਐਫ ਆਈ ਆਰ ਦੇ ਤੇ ਉਹ ਜਿੰਨਾ ਸੀ ਜਿੰਨਾ ਰਿਕਵਰ ਹੋਇਆ ਤੇ ਉਨਾ ਹੀ ਨਿਕਲਿਆ ਉਹ ਕਹਿੰਦੇ ਪਹਿਲਾਂ ਸਾਨੂੰ ਆਈਡੀਆ ਨਹੀਂ ਸੀ ਕਿਉਂਕਿ ਉਹਨਾਂ ਦੇ ਘਰੇ ਕਈ ਵਰੀ ਪੈਸੇ ਵਪਾਰੀ ਹੈਗੇ ਜ਼ਿਆਦਾ ਹੁੰਦੇ ਬਟ ਅਲਟੀਮੇਟਲੀ ਉਹ ਜੋ ਰਿਕਵਰ ਹੋਇਆ ਉਨਾ ਹੀ ਚੋਰੀ ਹੋਇਆ ਸੀ ਅਸੀਂ ਇਹ ਇੱਕ ਇਹ ਤਾਂ ਤੁਹਾਨੂੰ ਦੱਸਿਆ ਕਿ ਤੁਰੰਤ ਮੌਕੇ ਤੇ ਪਹੁੰਚੀ ਐਫਆਈਆ ਤੇ ਚਲੋ ਲਾਂਚ ਕਰਨੀ ਹੁੰਦੀ ਪੁਲਿਸ ਦੀ ਬਿਊਟੀ ਹੁੰਦੀ ਐ ਇੱਥੇ ਸਾਡੇ ਜਿਹੜੇ ਇੱਕ ਸੀਆਈਏ ਟੀਮ ਪਹੁੰਚੀ ਆਪਣੇ ਡੀਐਸਪੀ ਸਾਹਿਬ ਫਿਰ ਪਹੁੰਚੇ ਸਪੈਸ਼ਲਾਈਜ਼ਡ ਡੌਗ ਹੈਗਾ ਕਿਉਂਕਿ ਉੱਥੇ ਪੈੜਾਂ ਸੀ ਫੋਰੈਂਸਿਕ ਟੀਮਾਂ ਵੀ ਅਸੀਂ ਬੁਲਾਈਆਂ ਤੇ ਉਹ ਡੌਗ ਨੇ ਜਿਹੜੀਆਂ ਪੈੜਾਂ ਜਿਹਦੀਆਂ ਫੜ ਲਈਆਂ ਤੇ ਤਕਰੀਬਨ 5 ਕਿਲੋਮੀਟਰ ਪੁਲਿਸ ਦੀਆਂ ਟੀਮਾਂ ਤੇ ਡੌਗ ਉਹਦੇ ਡੌਗ ਦੇ ਪਿੱਛੇ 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 ਚੱਲਦੀਆਂ ਰਹੀਆਂ ਤੇ ਅਲਟੀਮੇਟਲੀ ਉਹ ਸਾਨੂੰ ਚੋਰ ਦੇ ਘਰੇ ਹੀ ਲੈ ਗਿਆ ਵਿਦਰਨ 2 ਆਵਰਸ ਫਿਰ ਸਾਰਾ ਕੁਝ ਹੋ ਗਿਆ ਚੋਰ ਟ੍ਰੇ ਤੁਹਾਨੂੰ ਅੱਜ ਉਹਦੇ ਤੇ ਰਿਕਵਰੀ ਵੀ ਕਰਵਾਲੀ ਹੈਗੀ ਆ ਤਾਂ ਬੰਦਾ ਅਰੈਸਟ ਵੀ ਕਰ ਲਿਆ ਨਹੀਂ ਉਹਦੇ ਤੇ ਪਹਿਲਾਂ ਕੋਈ ਕ੍ਰਿਮੀਨਲ ਕੇਸ ਨਹੀਂ ਜੀ ਯਾਨੀ ਕਿ ਇੱਕ ਨਾਰਮਲ ਮਸ਼ਿੰਦਾ ਸੀ ਅੱਜ ਹੁਣ ਪਹਿਲੇ ਆਇਆ ਹੁਣ ਫੜਿਆ ਹੈਗਾ ਹੁਣ ਪੁੱਛਦੇ ਆ ਕਿਤੇ ਹੋਰ ਨਾ ਕਿਤੇ ਕਈ ਵਾਰੀ ਕੀਤੀ ਹੁਣ ਬਟ ਉਹਦੇ ਤੇ ਹੱਲੇ ਤਾਂ ਹੀ ਕੋਈ ਕ੍ਰਿਮੀਨਲ ਉਹਦਾ ਪ੍ਰੋਫਾਈਲ ਨਿਕਲਿਆ ਨਹੀਂ ਯਾਨੀ ਕਿ ਛੋਟਾ ਕਿਸਾਨ ਹੈਗਾ 7-8 ਕਿੱਲੇ ਜ਼ਮੀਨ ਵਾਲਾ ਜਿਹਨੇ ਜੋਰੀ ਹੋਈ ਹੈ ਉਹਦਾ ਮੈਂ ਫਾਇੰਡ ਕੀਤਾ ਉਹ ਜਾਨੀ ਕਿ ਮੀਆਂ ਬੀਬੀ ਹੈ ਜੀ ਇੱਕ ਬੀਬੀ ਉਹਨਾਂ ਦੀ ਸਰਕਾਰੀ ਟੀਚਰ ਨੇ ਤੇ ਆਪ ਉਹਦੀ ਜਿਹਨੂੰ ਆਨੇ ਆਪਾਂ ਤੁਹਾਨੂੰ ਦੱਸਿਆ ਬੋਲੇਵਾਲ ਰੈਡੀमेड ਕੱਪੜੇ ਦੀ ਦੁਕਾਨ ਤੇ